ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ ਗੁਰਮੀਤ ਨਿੱਜਰ ਤੇ ਤੁਸੀਂ ਦੇਖ ਰਹੇ ਹੋ ਫੌਕਸ ਪੰਜਾਬੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦਫ਼ਤਰ, ਜਿੱਥੇ ਕਿ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਜ ਰਾਤ ਜਿਹੜੀ ਬੀਤ ਚੁੱਕੀ ਹੈ, ਇਹ ਰਾਤ ਕਿਸੇ ਕੋਠੀ ਜਾਂ ਬੰਗਲੇ ਦੇ ਵਿੱਚ ਨਹੀਂ, ਰਵਨੀਤ ਸਿੰਘ ਬਿੱਟੂ ਨੇ ਇਸ ਭਾਰਤੀ ਜਨਤਾ ਪਾਰਟੀ ਦੇ ਆਫਿਸ ਵਿੱਚ ਗੁਜ਼ਾਰੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਉਹ ਇੱਥੇ ਪਹੁੰਚੇ ਨੇ ਤਾਂ ਲਾਈਟ ਬੰਦ ਸੀ। ਇਹ ਪਤਾ ਨਹੀਂ ਕੀ ਕਾਰਨ ਬਣੇ ਨੇ ਕਿ ਲਾਈਟ ਬੰਦ ਸੀ ਔਰ ਰਵਨੀਤ ਸਿੰਘ ਬਿੱਟੂ ਨੇ ਸਾਰੀ ਰਾਤ ਅੰਧੇਰੇ ਦੇ ਵਿੱਚ ਆਪਣੀ ਰਾਤ ਗੁਜ਼ਾਰੀ ਹੈ। ਕਹਿੰਦੇ ਨੇ ਕਿ ਇਸ ਆਫਿਸ ਦੇ ਆਲੇ ਦੁਆਲੇ ਦਾ ਜੋ ਮਾਹੌਲ ਹੈ, ਉਹ ਤੁਸੀਂ ਦੇਖਦੇ ਜਾ ਰਹੇ ਹੋ ਕਿ ਰਾਤ ਨੂੰ ਇਸ ਦਫ਼ਤਰ ਦੇ ਆਲੇ ਦੁਆਲੇ ਵੀ ਕਹਿੰਦੇ ਨੇ ਕਿ ਜੋ ਆਲਾ ਦੁਆਲਾ ਬਹੁਤ ਸੁੰਨਸਾਨ ਏਰੀਆ ਵਾ, ਜਿੱਥੇ ਬਹੁਤ ਘੱਟ ਆਵਾਜਾਈ ਹੈ ਤੇ ਰਾਤ ਦੇ ਅੰਧੇਰੇ ਦੇ ਵਿੱਚ ਇੱਕ ਲੋਕ ਸਭਾ ਦੇ ਮੈਂਬਰ ਰਵਨੀਤ ਸਿੰਘ ਬਿੱਟੂ, ਜੋ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਵੀ ਨੇ, ਆਪਣੀ ਜ਼ਿੰਦਗੀ ਦਾ ਉਹ ਪਲ ਵੀ ਵੇਖਿਆ ਜੋ ਰਾਤ ਦੇ ਹਨੇਰੇ ਵਿੱਚ ਗੁਜ਼ਾਰਨਾ ਪਿਆ। ਸੋ ਅਸੀਂ ਤੁਹਾਨੂੰ ਗੱਲਬਾਤ ਕਰਵਾਉਂਦੇ ਹਾਂ ਰਵਨੀਤ ਸਿੰਘ ਬਿੱਟੂ ਦੇ ਨਾਲ।
ਜੇ ਮੋਦੀ ਜੀ ਪੈ ਸਕਦੇ ਆ, ਸਾਰੀ ਇੱਥੇ ਤੱਕ ਮਿਹਨਤ ਕਰਕੇ ਪਹੁੰਚ ਗਏ, ਤੇ ਸਾਡੇ ਵੀ ਦਫ਼ਤਰ 'ਚ ਪੈਣ ਨਾਲ ਚੰਗਾ ਹੀ ਹੈ। ਇਹ ਤਾਂ ਹੁਣ ਕੋਈ ਦੇ ਕੇ ਗਿਆ, ਨਹੀਂ ਲੈ ਕੇ। ਰਾਤ ਨੂੰ ਸਾਰੇ ਆ ਗਏ ਲੋਕ ਵੀ, ਸਾਡੇ ਘਰੇ ਚੱਲੋ ਜੀ, ਸਾਡੇ ਘਰੇ ਚੱਲੋ। ਮੈਂ ਕਿਹਾ ਤੁਹਾਡੇ ਬੇਟਾ ਜਾ ਤਾਂ ਚਲੇ ਜਾਓ, ਮੈਨੂੰ ਕੋਈ ਇਸ਼ੂ ਨਹੀਂ ਹੈ, ਪਰ ਆਹ ਜਿਹੜੇ ਇੰਨੀ ਨਾਲ ਬੰਦੇ ਆ, ਇਹਨਾਂ ਨੂੰ ਮੈਂ ਕੀ ਕਿੱਥੇ ਪਾਉਂਗਾ? ਬਹੁਤ ਵੱਡਾ, ਬਹੁਤ ਵੱਡਾ ਮਨਸੂਬਾ ਇਹ। ਪਹਿਲਾਂ ਤਾਂ ਕਾਗਜ਼ ਰਿਜੈਕਟ ਕਰਨ ਦੀ ਗੱਲ ਸੀ, ਉਹਨਾਂ ਨੂੰ ਇਹ ਸੀ ਵੀ ਇਹ ਇੱਕਦਮ ਪੈਸੇ ਕਿੱਥੋਂ ਆਉਣਗੇ। ਫਿਰ ਦੂਜਾ ਜੋ ਮੈਨੂੰ ਹੁਣ ਕੱਲ੍ਹ ਦਾ ਰਾਤ ਤੱਕ ਪਤਾ ਲੱਗਿਆ ਏ ਬਈ ਇਹ ਕਰੋੜਾਂ ਰੁਪਈਆ ਇਹਨਾਂ ਨੇ, ਕਰੋੜਾਂ ਲੱਖਾਂ ਜਿਹੜਾ ਉਹ ਕੇਜਰੀਵਾਲ ਕੋਲ ਬਾਹਰੋਂ ਫੰਡ ਆਏ ਨੇ।
ਉਹ ਜਿਹੜੇ ਕੀ ਕਹਿੰਦੇ ਐਂਟੀ ਖਾਲਿਸਤਾਨ ਜਿਹੜੀ ਈਡੀ ਜਾਂਚ ਵੀ ਸ਼ੁਰੂ ਹੋ ਗਈ ਮੇਰਾ ਖਿਆਲ।
ਜਾਂਚ ਵੀ ਸ਼ੁਰੂ। ਦੇਖੋ, ਇੱਕ ਦਿਨ ਪਹਿਲਾਂ ਕਿਵੇਂ ਕਰ ਸਕਦੇ ਆ? 10 ਸਾਲ ਮੈਂ ਕੱਟੇ, ਚਲੋ ਉਹ ਗੱਲ ਛੱਡੋ, ਪਰ ਮੈਨੂੰ ਰਾਤ ਦੁੱਖ ਇਸ ਗੱਲ ਦਾ ਹੋਇਆ, ਮੈਂ ਕਿਹਾ ਵੀ ਮੈਂ ਕਿਹੜਾ 15 ਸਾਲ 'ਚ ਕੁਛ ਬਣਾਇਆ। ਮੇਰੇ ਇੱਕ ਬੇਟਾ, ਉਹਦੇ ਨਾਲ ਵੀ ਮੈਨੂੰ ਜਿਵੇਂ ਦਾਦਾ ਜੀ ਦੇ ਫਾਦਰ ਨੂੰ ਮਿਲੀ, ਫਾਦਰ ਤੋਂ ਮੈਨੂੰ ਮਿਲੀ।
ਉਹ ਵੀ ਮਤਲਬ ਖੋਹ ਕੇ ਲੈ ਗਏ। ਇਹ ਸੱਚੀ ਗੱਲ ਆ। ਮਤਲਬ ਉਹ ਜਿਹੜੇ 4-5 ਕਿੱਲੇ ਆ, ਉਹ ਵੀ ਜਿਹੜੇ ਅੱਗੇ ਵੀ ਆਪਣੇ ਬੱਚੇ ਨੂੰ ਜਿਹੜੇ ਦੇਣੇ ਸੀ, ਛੱਤ ਤਾਂ ਖੋਹੀ ਖੋਹੀ, ਨਾਲ ਇੰਨਾ ਮਤਲਬ ਯਾਰ ਡਿੱਗੇ। ਇਹ ਬਦਲਾਅ ਇਹ ਆ ਜਿਹੜੇ ਦਿੱਲੀ ਤੋਂ ਆ ਕੇ ਕੇਜਰੀਵਾਲ ਹੋਣੀ, ਰਾਘਵ ਚੱਡੇ ਹੋਣੀ। ਮੈਂ ਤਾਂ ਬੋਲੂੰਗਾ ਰਾਘਵ ਚੱਡੇ ਦੇ ਉਲਟ, ਤੂੰ ਕਰਾ ਲਾ ਜੋ ਕਰਾਉਣਾ ਲੰਡਨ ਬੈਠੇ ਭਾਈ, ਤੂੰ ਉੱਥੋਂ ਵੀ ਪੈਸੇ ਲੁੱਟ ਮਾਰ ਕਰਕੇ ਇੱਥੇ ਭੇਜ ਰਹੇ ਆ। ਪਰ ਮੇਰਾ ਵੀ ਸਰਦਾਰ ਬੇਅੰਤ ਸਿੰਘ ਦਾ ਖੂਨ ਆ ਜੀ, ਉਹ ਟੁਕੜੇ ਟੁਕੜੇ ਹੋ ਗਏ ਉਹਨਾਂ ਦੇ। ਤੇ ਮਤਲਬ ਤੁਸੀਂ ਜਿਵੇਂ ਸ਼ਿਕਾਰ ਕਰਨਾ ਚਾਹੁੰਦੇ ਹੋ ਨਾ ਮੇਰਾ, ਸ਼ਿਕਾਰ ਗਿੱਦੜਾਂ ਦਾ ਹੁੰਦਾ ਹੈ, ਸ਼ੇਰਾਂ ਦਾ ਸ਼ਿਕਾਰ ਨਹੀਂ ਹੁੰਦਾ। ਚਾਹੇ ਵੜਿੰਗ ਮਿਲ ਜੇ, ਚਾਹੇ ਮਿਲ ਜੇ ਤੜਿੰਗ, ਚਾਹੇ ਮਿਲ ਜੇ ਕੇਜਰੀਵਾਲ, ਭਗਵੰਤ ਮਾਨ ਦੇ ਤਾਂ ਪੱਲੇ ਕੀ ਆ। ਇਸ ਕਰਕੇ ਜੋ ਸਿੱਧੂ ਮੂਸੇਵਾਲੇ ਵਾਲਾ ਟਾਈਪ, ਇੱਕ ਮੈਂ ਗੱਲ ਮੇਰੇ ਲੇਟੈਸਟ ਯਾਦ ਆ ਵੀ ਜਿਵੇਂ ਉਹਨੂੰ ਇੱਕ ਦਿਖਾਇਆ ਸਾਰੇ ਪਾਸੇ ਇਹਨਾਂ ਨੇ ਨਿਹੱਥਾ ਕਰਕੇ, ਹੁਣ ਮੈਨੂੰ ਇੱਕਦਮ ਇਹ ਚੀਜ਼ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਨਾਲ ਉਰੇ ਬਿਲਕੁਲ ਆ ਤੁਸੀਂ ਦੇਖ ਲਓ, ਰਾਤ ਹਨੇਰਾ ਸੀ, ਕੋਈ ਲਾਈਟ ਜਿਹੜੀ ਇੱਕਦਮ ਬੰਦ ਕਰਤੀ। ਜਦੋਂ ਮੈਂ ਆਇਆ ਇੱਕ ਮਿੰਟ ਲਈ ਵੀ ਲਾਈਟ ਨਹੀਂ ਆਈ। ਤੁਸੀਂ ਇਹ ਪੁੱਛ ਲਓ ਮਹਿਕਮੇ 'ਚ, ਤੁਹਾਨੂੰ ਕਿਹੜਾ ਪਤਾ ਨਹੀਂ ਲੱਗਦਾ। ਇਸ ਏਰੀਏ 'ਚ ਇੱਕ ਸਕਿੰਟ ਲਈ ਵੀ ਲਾਈਟ ਆ ਜਿਹੜੀ, ਤੇ 4-5 ਵਜੇ ਜਿਹੜਾ ਇਹ ਉਹ ਇਹੀ ਸਿਕਿਉਰਿਟੀ ਵਾਲਿਆਂ ਨੇ ਆਪਣੇ ਇੰਤਜ਼ਾਮ ਕਰਕੇ ਜਨਰੇਟਰ ਲਵਾਇਆ ਵੀ ਇੱਥੇ ਤਾਂ ਪਿੱਛੇ ਹਾਲਾਤ ਦੇਖੋ ਕੀ ਨੇ ਵੀ ਕਿਤੋਂ ਵੀ।
ਤੁਹਾਡੇ ਨਾਲ ਨਾਲ ਲੋਕਾਂ ਨੂੰ ਵੀ ਖੱਜਲ ਖੁਆਰੀ ਹੋਣੀ ਪਈ ਕਿ ਲਾਈਟ ਬੰਦ ਕਰਤੀ ਪਿੱਛੋਂ ਹੀ ਇਹਨਾਂ ਨੇ।
ਇਹ ਕੀ ਪਤਾ ਇੰਨੇ ਕੁ ਜਗ੍ਹਾ ਦੀ ਕੀਤੀ ਹੋਵੇ, ਵੋਟਾਂ ਦਾ ਮਾਮਲਾ ਸ਼ਾਇਦ ਲੋਕਾਂ ਨੂੰ ਨਾ ਕੀਤਾ ਹੋਵੇ ਤਾਂ। ਪਰ ਜਮਾ ਨਹੀਂ, ਮੈਂ ਆਪਣੇ ਵਰਕਰਾਂ ਨੂੰ, ਆਪਣੇ ਲੁਧਿਆਣੇ ਵਾਸੀਆਂ ਨੂੰ, ਕਾਰਜਕਰਤਾ ਨੂੰ ਤੇ ਸਾਰੇ ਲੁਧਿਆਣੇ ਇਹ ਜਿਹੜੇ ਬਾਹਰੋਂ ਆਏ ਨਾ, ਦੇਖੋ ਆਪਾਂ ਅੱਗੇ ਵੀ ਇਲੈਕਸ਼ਨਾਂ ਲੜਦੇ ਸੀ, ਆਪਾਂ ਅਕਾਲੀ ਦਲ ਨਾਲ ਇਲੈਕਸ਼ਨ ਲੜੀ, ਅਯਾਲੀ ਸਾਹਿਬ ਕੈਂਡੀਡੇਟ ਸੀ, ਅਯਾਲੀ ਸਾਹਿਬ ਕੈਂਡੀਡੇਟ ਸੀ ਤੇ ਜੱਫੀਆਂ ਪਾ ਕੇ ਇਲੈਕਸ਼ਨ ਲੜਦੇ ਸੀ, ਮਿਲਦੇ ਸੀ।
ਉਹਨਾਂ ਦਾ
ਉਦੋਂ ਬਾਅਦ ਮਹੇਸ਼ਿੰਦਰ ਸਾਹਿਬ ਗਰੇਵਾਲ ਸਾਹਿਬ ਆ ਗਏ, ਪੈਰੀਂ ਹੱਥ ਲਾਉਂਦੇ ਸੀ ਇੱਕ ਦੂਜੇ ਨਾਲ, ਅੱਜ ਵੀ ਉਦੋਂ ਬਾਅਦ ਉਵੇਂ ਹੀ ਰਹਿੰਦੇ ਆ। ਇੱਕ ਪਰਿਵਾਰ ਸੀ ਲੁਧਿਆਣੇ ਦਾ। ਇਹ ਮਾਹੌਲ ਕਿਹਨੇ ਖਰਾਬ ਕੀਤਾ? ਜਦੋਂ ਬਾਹਰੋਂ ਆ ਗਏ ਤੇ ਦੋਨੋਂ ਰਲ ਗਏ ਆਪਸ ਵਿੱਚ, ਹੌਸਲੇ ਪੈ ਗਏ, ਖੁੱਲ੍ਹ ਗਏ ਵੀ ਹੁਣ ਕਿਹੜਾ ਕੋਈ ਕਰ ਲੂਗਾ। ਕਾਂਗਰਸ ਜਦੋਂ ਆਮ ਆਦਮੀ ਨਾਲ ਇਕੱਠਾ ਸਮਝੌਤਾ ਹੋ ਗਿਆ, ਦੋਨੋਂ ਰਲ ਕੇ ਵੀ ਸਾਡਾ ਕਿਹੜਾ ਕਿਸੇ ਨੇ ਵਿਰੋਧ ਕਰਨਾ, ਹੁਣ ਜੋ ਮਰਜ਼ੀ ਕਰਾਂਗੇ। ਉਸ ਗੱਲ ਚੱਕਰ 'ਚ ਇੱਥੋਂ ਤੱਕ ਆ ਗਏ ਵੀ ਕਿਸੇ ਦਾ ਕੁਝ ਵੀ ਨੁਕਸਾਨ ਕਰ ਦਈਏ, ਕਿਸੇ ਨੂੰ ਕੁਝ ਵੀ ਹੁੰਦਾ ਹੋਣ ਦੋ। ਪਰ ਮੈਂ ਤੁਹਾਡੇ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਮੀਡੀਆ ਰਾਹੀਂ, ਹੋਣਾ ਤਾਂ ਹੈ ਹੀ, ਪਰ ਇਹਦੀ ਜ਼ਿੰਮੇਵਾਰੀ ਸਾਰੀ ਦੀ ਸਾਰੀ ਪੰਜਾਬ ਦੇ ਚੀਫ ਸੈਕਟਰੀ ਦੀ, ਪੰਜਾਬ ਦੇ ਡੀਜੀਪੀ ਦੀ, ਤੇ ਉਦੋਂ ਬਾਅਦ ਇਹ ਜਿਹੜੇ ਨਕਲੀ ਜਿਹੜੇ ਠੱਗ ਪਾਰਟੀ ਹੈ, ਜਿਹੜੀ ਨਕਲੀ ਨਕਲੀ ਇਹ ਭਗਵੰਤ ਮਾਨ, ਤੇ ਉਹਨਾਂ ਦੀ ਇਹ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ, ਕਿਉਂਕਿ ਇਹ ਹੋਣਾ ਤਾਂ ਹੈ ਹੀ, ਉਹ ਤਾਂ ਕਰਾਉਣ ਨੂੰ ਲੱਗ ਰਹੇ ਆ, ਉਹ 'ਚ ਕੋਈ ਸ਼ੱਕ ਨਹੀਂ। ਮੇਰੇ ਉਦੋਂ ਬਾਅਦ ਪਰਿਵਾਰ ਨੂੰ ਜੇ ਕੁਝ ਹੁੰਦਾ ਤੇ ਇਹ ਸਾਰੀ ਜ਼ਿੰਮੇਵਾਰੀ, ਇਹ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਰਿਹਾ ਵੀ ਸਿੱਧੇ ਤਰੀਕੇ ਨਾਲ ਇਹ ਮਤਲਬ ਇਹ ਕਦੇ ਹੋਇਆ ਨਹੀਂ, ਸਰਕਾਰ ਲੱਗ ਗਈ ਇਸ ਕੰਮ ਤੇ। ਅੱਗੇ ਤਾਂ ਕੋਈ ਬਾਹਰੋਂ ਗੈਂਗਸਟਰ ਹਾਇਰ ਕਰਦੇ ਸੀ, ਕੋਈ ਅੱਤਵਾਦੀ ਹਾਇਰ ਆਉਂਦਾ ਸੀ, ਉਹਦੇ ਕਰਾਉਂਦੇ ਸੀ। ਹੁਣ ਸਿੱਧੀ ਗਵਰਨਮੈਂਟ ਨੇ ਹੀ ਆਪਣੀ ਜ਼ਿੰਮੇਵਾਰੀ ਹੱਥ 'ਚ ਲੈ ਲਈ ਵੀ ਅਸੀਂ ਉਹ ਸਫਾਇਆ ਇਹਦਾ ਕਰਾਂਗੇ। ਤੇ ਭਾਈ ਭਾਈ ਉਹ ਕਰਤਾਰ, ਉਹ ਡਾਢਾ, ਉਹ ਰੱਬ, ਉਹ ਨਾ ਕਿਸੇ ਨੂੰ ਮਾਰੇ, ਤੁਹਾਡਿਆਂ ਮਾਰਿਆਂ ਤਾਂ ਨਹੀਂ ਮੈਂ ਮਰਦਾ, ਇੰਨਾ ਮੈਂ ਜ਼ਰੂਰ ਕਹਿ ਦਿੰਦਾ। ਅੱਜ ਚਲੋ ਹੁਣ ਕੰਪੇਨ ਦਾ ਟਾਈਮ ਹੋ ਗਿਆ ਸ਼ੁਰੂ, ਤੁਸੀਂ ਧੰਨਵਾਦ। ਤੁਸੀਂ ਦੇਖੋ, ਔਖੇ ਸੌਖੇ ਵੇਲੇ ਮੀਡੀਆ ਹੀ ਖੜਦਾ ਨਾਲ, ਜਿੰਨਾ ਮਰਜ਼ੀ ਕੋਈ ਕੁਝ ਕਹਿ ਦੇਵੇ।
ਸਰ, ਵਿਰੋਧੀ ਸਵਾਲ।